ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਮਾਨ ਦੇ ਅੱਜ ਬੈਠਕ ਹੋਈ ਹੈ, ਖੇਤੀਬਾੜੀ ਮੰਤਰੀ ਵੀ ਨਾਲ ਮੌਜੂਦ ਸੀਗੇ।
ਮੈਂ ਦੱਸਦਾ ਬਾਅਦ ਤੈਨੂੰ।
ਕੀ ਮੁੱਦਿਆਂ ਤੇ, ਕਿਹੜੇ ਮੁੱਦਿਆਂ ਤੇ ਗੱਲਬਾਤ ਹੋਈ ਹੈ? ਸਾਡੇ ਨਾਲ ਇਸ ਵਕਤ ਬੂਟਾ ਸਿੰਘ ਜੀ ਮੌਜੂਦ ਨੇ। ਬੂਟਾ ਜੀ, ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਫੇਰ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਤੇ ਖੇਤੀਬਾੜੀ ਮੰਤਰੀ ਨਾਲ ਮੀਟਿੰਗ ਹੋਈ ਹੈ?
ਮੈਂ ਬੂਟਾ ਸਿੰਘ ਸ਼ਾਦੀਪੁਰ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ। ਅੱਜ ਮੀਟਿੰਗ ਜਿਹੜੀ ਹੋਈ ਹੈ, ਸੀਐਮ ਸਾਹਿਬ ਨੂੰ ਜਿੱਦਣ ਅਸੀਂ 26, 27, 28 ਦਾ ਜਿਹੜਾ ਮੋਰਚਾ ਇੱਥੇ ਲਾਇਆ ਸੀ, 3 ਦਿਨ ਦਾ ਧਰਨਾ, ਉਸ ਦਿਨ ਐਗਰੀਕਲਚਰ ਮਿਨਿਸਟਰ ਨਾਲ ਮੀਟਿੰਗ ਹੋਈ ਸੀ ਤੇ ਉਹਨਾਂ ਨੂੰ ਅਸੀਂ ਉਹਨਾਂ ਤੋਂ ਪਹਿਲਾਂ ਵਾਅਦਾ ਲੈ ਕੇ ਹੀ ਮੀਟਿੰਗ ਕਰਨ ਆਏ ਸੀ ਵੀ ਜੇ ਸੀਐਮ ਸਾਹਿਬ ਮੀਟਿੰਗ ਕਰਨਗੇ ਤੇ ਤਾਂ ਆਵਾਂਗੇ। ਉਹਨਾਂ ਨੂੰ 19 ਤਰੀਕ ਤੋਂ ਦਿਨ ਮੀਟਿੰਗ ਦੇ ਦਿੱਤੀ ਸੀ। ਉਹਦੇ ਸਬੰਧ ਵਿੱਚ ਹੀ ਅੱਜ ਮੀਟਿੰਗ ਜਿਹੜੀ ਉਹ ਹੋਈ ਹੈ ਤੇ ਉਹਦੇ ਵਿੱਚ ਜਿਹੜੇ ਵੀ ਮਸਲੇ ਸੀ ਸਾਡੇ, ਜਿਵੇਂ ਪਰਾਲੀ ਦੇ ਕੇਸ ਨੇ, ਅੰਦੋਲਨ ਦੌਰਾਨ ਕੇਸ ਹੋਏ ਆ ਜਿਹੜੇ, ਉਹ ਹੱਲ ਨਹੀਂ ਹੋਏ ਅਜੇ ਤੱਕ, ਅਜੇ ਤੱਕ ਉਸ ਤਰ੍ਹਾਂ ਹੀ ਉਹ ਸਟੈਂਡ ਕਰਦੇ ਆ। ਉਹਦੇ ਵਿੱਚ ਇਹਨਾਂ ਨੇ ਕਿਹਾ ਵੀ 31 ਮਾਰਚ ਤੱਕ ਤਕਰੀਬਨ ਤਕਰੀਬਨ ਅਸੀਂ ਸਾਰੇ ਦੇ ਸਾਰੇ ਉਹ ਖਤਮ ਕਰਾ ਦਿਆਂਗੇ। ਇੱਕ ਨੋਡਲ ਅਫਸਰ ਨਿਯੁਕਤ ਕਰਤਾ ਉਹਨਾਂ ਨੇ, ਮੇਰਾ ਨਾਂ ਉਹਦਾ ਧਿਆਨ ਨਿਕਲ ਗਿਆ, ਉਹਦਾ ਨਾਂ ਜਿਹੜਾ ਸੀ ਉਹ ਉਹਨਾਂ ਨੇ ਨਿਯੁਕਤ ਕਰਤਾ ਤੇ ਜਲਦੀ ਤੋਂ ਜਲਦੀ ਉਹ ਹੱਲ ਜਿਹੜੇ ਨੇ ਉਹ ਕਰ ਦਿੱਤੇ ਜਾਣਗੇ। ਜਿਹੜੇ ਸ਼ਹੀਦ ਪਰਿਵਾਰ ਨੇ ਉਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਊਗਾ ਤੇ ਬਾਕੀ ਪਰਿਵਾਰਾਂ ਨੂੰ ਰਹਿੰਦਿਆਂ ਨੂੰ ਜਿਹੜੀਆਂ ਨੌਕਰੀਆਂ ਨੇ ਉਹ ਵੀ ਉਹਨਾਂ ਨੂੰ ਦਿੱਤੀਆਂ ਜਾਣਗੀਆਂ। ਉਹਦੇ ਤਾਂ ਇਹ ਹੋ ਗਿਆ। ਇੱਕ ਇਸੇ ਤਰ੍ਹਾਂ ਹੀ ਜਿਹੜੇ ਸੈਟਲਮੈਂਟ ਕੇਸ ਨੇ ਆਪਣੇ ਕੋਆਪਰੇਟਿਵ ਬੈਂਕਾਂ ਦੇ, ਲੈਂਡ ਮਾਰਗੇਜ ਬੈਂਕਾਂ ਦੇ, ਉਹਦੇ ਉੱਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਲਦੀ ਤੋਂ ਜਲਦੀ, ਪਰ ਇਹਦੀ ਨਬਾਰਡ ਨਾਲ ਗੱਲ ਕਰਨੀ ਪੈਣੀ। ਨਬਾਰਡ ਨਾਲ ਗੱਲ ਕਰਕੇ ਅਸੀਂ ਇਹ ਵੀ ਤੁਹਾਡਾ ਮਸਲਾ ਜਿਹੜਾ ਇਹ ਵੀ ਜਲਦੀ ਹੱਲ ਕਰ ਦਿਆਂਗੇ। ਇਸੇ ਤਰ੍ਹਾਂ ਹੀ ਤਕਸੀਮ ਦੇ ਕੇਸ ਨੇ ਜਿਹੜੇ ਪਰਿਵਾਰਾਂ ਦੇ ਵਿੱਚ, ਉਹ ਤਕਸੀਮ ਵਾਲਾ ਉਹਨਾਂ ਕਿਹਾ ਜਿੱਥੇ ਕੋਈ ਵਿਵਾਦ ਨਹੀਂ ਉਹ ਵੀ ਅਸੀਂ ਜਲਦੀ ਤੋਂ ਜਲਦੀ ਤੁਹਾਡੇ ਹੱਲ ਜਿਹੜੇ ਨੇ ਉਹ ਜਨਵਰੀ 31 ਮਾਰਚ ਤੱਕ ਤਕਰੀਬਨ ਇਹ ਹੱਲ ਹੋ ਜਾਣਗੇ। 1 ਜਨਵਰੀ ਤੋਂ ਪਿੰਡਾਂ ਵਿੱਚ ਕੈਂਪ ਲਾਉਣਗੇ ਡੀਸੀ ਜਿਹੜੇ ਨੇ, ਸੰਬੰਧਿਤ ਅਧਿਕਾਰੀ ਜਿਹੜੇ ਆ ਉਹ ਮੀਟਿੰਗਾਂ ਕਰਨਗੇ, ਕੈਂਪ ਲਾਉਣਗੇ ਪਿੰਡਾਂ ਵਿੱਚ ਤੇ ਉਹ ਮਸਲੇ ਜਿਹੜੇ ਨੇ ਉਹ ਵੀ ਹੱਲ ਹੋ ਜਾਣਗੇ। ਇਸੇ ਤਰ੍ਹਾਂ ਹੀ ਪਾਣੀਆਂ ਦਾ ਇੱਕ ਜਿਹੜਾ ਮੋਟਰਾਂ ਮਾਟਰਾਂ ਨਹਿਰੀ ਸਨ, ਉਹਨਾਂ ਦਾ ਜਿਹੜਾ ਕੋਈ ਪਿਛਲਾ ਬਿੱਲ ਸੀ ਉਹਨਾਂ ਕੋਲ ਭਰਨਾ ਪਊਗਾ। 1 ਜਨਵਰੀ 24 ਤੋਂ ਅੱਗੇ ਬਿੱਲ ਨਹੀਂ ਆਊ ਕਰੂਗਾ। ਇਸ ਤਰ੍ਹਾਂ ਕਰਕੇ ਕਈ ਮਸਲੇ ਹਨ ਇਦਾਂ ਦੇ ਜਿਹੜੇ ਉਹ।
ਬੁੱਢੀ ਇੱਕ ਖੇਤਾਂ ਦੇ ਵਿੱਚ ਕਹਿੰਦੇ ਵੀ ਜਿਹੜੇ ਜੰਗਲੀ ਜਾਨਵਰਾਂ ਦਾ ਆਉਣਾ, ਉਹਦੇ ਤੇ ਵੀ ਕੋਈ ਚਰਚਾ ਵਗੈਰਾ ਇਸ ਵਕਤ ਕੀਤੀ ਗਈ ਹੈ?
ਹਾਂ, ਜੰਗਲੀ ਜਾਨਵਰ ਵਾਲਾ ਜਿਹੜਾ ਸੀ ਉਹਦੇ ਉੱਤੇ ਵੀ ਅਸੀਂ ਉਹਨਾਂ ਨੂੰ ਸਰਕਾਰ ਨੂੰ ਕਿਹਾ ਵੀ ਇਹ ਬਹੁਤ ਵੱਡੇ ਪੱਧਰ ਤੇ ਨੁਕਸਾਨ ਕਰਦੇ ਨੇ ਬਾਹਰ ਨਿਕਲ ਕੇ, ਇਹਦਾ ਕੋਈ ਹੱਲ ਦੱਸੋ। ਇਹਦੇ ਵਾਸਤੇ ਉਹਨਾਂ ਨੇ ਕਿਹਾ ਵੀ ਇਹਨਾਂ ਦਾ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਦੋ ਤਿੰਨ ਬੀੜਾ ਉਹਨਾਂ ਨੇ ਕੋਈ ਨਿਗਾਹ ਮਾਰੀ ਹੈ, ਨਿਗਰਾਨੀ ਕੀਤੀ ਉਹਨਾਂ ਦੀ, ਉਹਦੇ ਵਿੱਚ ਕੋਈ ਸਿਸਟਮ ਬਣਾ ਰਹੇ ਨੇ ਇੱਦਾਂ ਦਾ ਜਿਹੜੇ ਉੱਥੇ ਰੱਖੇ ਜਾ ਸਕਣ। ਤੇ ਦੂਜਾ ਉਹਨਾਂ ਨੇ ਸੂਰ ਵਗੈਰਾ ਜਿਹੜੇ ਨੇ ਉਹਨਾਂ ਨੂੰ ਮਾਰਨ ਵਾਸਤੇ ਉਹਨਾਂ ਵੀ ਕਲਸਟਰ ਬਣਾ ਕੇ ਇਹੋ ਜਿਹਾ ਤੇ ਲਾਇਸੈਂਸ ਜਿਹੜੇ ਨੇ ਉਹ ਦਿੱਤੇ ਜਾਣਗੇ। ਉਹ ਲਾਇਸੈਂਸ ਜਿਨ੍ਹਾਂ ਨੂੰ ਦਿੱਤੇ ਜਾਣਗੇ ਉਹ ਫਿਰ ਉਹਨਾਂ ਨੂੰ ਸੂਰਾਂ ਨੂੰ ਮਾਰ ਸਕਦੇ ਆ ਜਾਂ ਉਹ ਡਰਦੇ ਨਹੀਂ ਆਉਣ ਕਰਨਗੇ, ਇੱਦਾਂ ਕਰਕੇ ਕੁਝ ਫਰਕ ਪਊਗਾ। ਮਾਰਨ ਦੇ ਲਾਇਸੈਂਸ ਜ਼ਰੂਰ ਦਿੱਤੇ ਜਾਣਗੇ।
ਮੈਂ ਕਿ ਹਥਿਆਰਾਂ ਦੇ ਲਾਇਸੈਂਸ ਬੰਦ
ਹਾਂ, ਬੰਦ ਨੇ ਵੈਸੇ। ਉਹਦੇ ਵਾਸਤੇ ਉਹਨਾਂ ਨੇ 12 ਬੋਰ ਦਾ ਲਾਇਸੈਂਸ ਆ ਜਿਹੜਾ ਉਹਨਾਂ ਕਿਹਾ ਵੀ ਉਹ ਇਸ਼ੂ ਕੀਤਾ ਜਾਊਗਾ।
ਕੀਤਾ। ਅੱਛਾ, ਇੱਕ ਬੂਟਾ ਜੀ, ਜਿਸ ਤਰ੍ਹਾਂ ਲਗਾਤਾਰ ਮੀਟਿੰਗਾਂ ਚੱਲਦੀਆਂ ਨੇ ਖੇਤੀਬਾੜੀ ਮੰਤਰੀ ਨਾਲ, ਕਿਉਂਕਿ ਕਿਸਾਨ ਜ਼ਿਆਦਾਤਰ ਜਾਂ ਤਾਂ ਧਰਨੇ 'ਤੇ ਆ ਜਾਂਦੇ ਨੇ ਜਾਂ ਫਿਰ ਮੀਟਿੰਗਾਂ ਦਾ ਦੌਰ ਚੱਲਦਾ। ਕਿ ਅੱਜ ਜਿਹੜੀ ਮੀਟਿੰਗ ਹੋਈ ਹੈ, ਜੋ ਤੁਸੀਂ ਮੰਗਾਂ ਰੱਖੀਆਂ ਨੇ, ਕਿਆ ਤੁਸੀਂ ਹੁਣ ਸੰਤੁਸ਼ਟ ਹੋ ਜਾਂ ਫਿਰ ਕੀ ਗੱਲਬਾਤ ਕੀ ਰੱਖਦੇ?
ਨਹੀਂ, ਸੰਤੁਸ਼ਟ ਆਪਾਂ ਮੀਟਿੰਗ ਦਾ ਹੀ ਕਹਿ ਸਕਦਾ ਵੀ ਠੀਕ ਵਧੀਆ ਮਾਹੌਲ ਚ ਹੋਗੀ। ਸੰਤੁਸ਼ਟ ਆਪਾਂ ਉਸ ਦਿਨ ਹੋਵਾਂਗੇ ਜਿੱਦਣ ਮੰਗਾਂ ਮੰਨੀਆਂ ਜਾਣਗੀਆਂ। ਓਨਾ ਚਿਰ ਤਾਂ ਅੱਜ ਤਾਂ ਠੀਕ ਹੈ, ਬਸ ਉਹਨਾਂ ਨੇ ਗੱਲਬਾਤ ਕਰ ਲਈ, ਵਧੀਆ ਮਾਹੌਲ ਚ ਹੋਗੀ, ਆਹ ਕਰ ਦਿਆਂਗੇ, ਆਹ ਰਹਿ ਜੂਗੀ, ਆਹ ਕਰ ਦਿਆਂਗੇ, ਇੱਦਾਂ ਕਰਕੇ ਗੱਲਬਾਤ ਚੱਲ ਗਈ। ਪਰ ਜਿੰਨਾ ਚਿਰ ਮੰਗਾਂ ਜਿਹੜੀਆਂ ਨੇ ਮੰਨੀਆਂ ਨਹੀਂ ਜਾਂਦੀਆਂ, ਲਾਗੂ ਨਹੀਂ ਹੋ ਜਾਂਦੀਆਂ, ਓਨਾ ਚਿਰ ਤਾਂ ਸੰਤੁਸ਼ਟੀ ਵਾਲੀ ਕੋਈ ਗੱਲ ਨਹੀਂ। ਠੀਕ, ਓਨਾ ਚਿਰ ਤੁਹਾਡੇ ਮਨ ਨੂੰ ਤਸੱਲੀ ਹੋ ਗਈ ਵੀ ਠੀਕ ਗੱਲਬਾਤ ਹੋ ਗਈ ਹੈ, ਇਹ ਮਸਲੇ ਹੱਲ ਸਰਕਾਰ ਕਰੂਗੀ, ਆਸ ਲੈ ਕੇ ਜਾਂਦੇ ਆ ਵੀ ਕਰੂਗੀ। ਅਗਰ ਨਹੀਂ ਕਰੂਗੀ ਫਿਰ ਦੂਜਾ ਰਸਤਾ।
ਕੀ ਲੱਗਦਾ ਵੈਸੇ, ਕਿਉਂਕਿ ਹੁਣ ਤਾਂ 2 ਸਾਲ ਹੋ ਚੱਲੇ ਸਰਕਾਰ ਨੂੰ ਪੂਰੀ ਨੂੰ, ਮੀਟਿੰਗਾਂ ਕਾਫੀ ਕੀਤੀਆਂ ਨੇ ਕਿਸਾਨਾਂ ਨੇ, ਕੋਈ ਗਲਤੀ ਕਿਤੇ ਸਰਕਾਰ ਖੜੀ ਹੈ ਜਾਂ ਫਿਰ ਜਿਹਨੂੰ ਕਹਿੰਦੇ ਮੀਟਿੰਗਾਂ ਕਰਨੀਆਂ ਪੈਂਦੀਆਂ ਤੁਹਾਨੂੰ?
ਵੇਖੋ, ਇਹ ਸਿਸਟਮ ਹੀ ਨਿਰਾ, ਸਾਨੂੰ ਤਾਂ ਐਂ ਲੱਗਦਾ ਵੀ ਕੁਛ ਗੱਲਾਂ ਜਿਹੜੀਆਂ ਨੇ ਸਰਕਾਰ ਨੂੰ ਪੂਰੀਆਂ ਕਰ ਦੇਣੀ ਚਾਹੀਦਾ, ਲੋਕਾਂ ਦਾ ਵਿਸ਼ਵਾਸ ਸਰਕਾਰ ਨੂੰ ਬਣਨਾ ਚਾਹੀਦਾ ਤਾਂ ਗੱਲ ਬਣੂਗੀ, ਵਰਨਾ ਅਜੇ ਤੱਕ ਲੋਕਾਂ ਨੂੰ ਵਿਸ਼ਵਾਸ ਹੈ ਨਹੀਂ ਵੀ ਜਿਹੜੀ ਗੱਲ ਕਰਦੇ ਨੇ ਉੱਤੇ ਖਰੇ ਉਤਰਦੇ ਨੇ। ਅਜੇ ਤੱਕ ਲੋਕ ਇਸ ਗੱਲ ਦੇ ਉੱਤੋਂ ਸ਼ਸ਼ੋ ਪੰਜ ਨੇ।
ਅੱਛਾ, ਇੱਕ ਸੰਗਰੂਰ ਵਾਲੀ ਸਾਈਡ, ਉਧਰਲੀ ਸਾਈਡ ਗੁਲਾਬੀ ਸੁੰਡੀ ਦਾ ਫਿਰ ਤੋਂ ਕਹਿਰ ਹੁਣ ਸ਼ੁਰੂ ਹੋ ਚੁੱਕਿਆ ਹੈ, ਕਿਸਾਨਾਂ ਦਾ ਇਹ ਵੀ ਬੜਾ ਨੁਕਸਾਨ ਹੋ ਰਿਹਾ, ਉਸ ਦੇ ਉੱਤੇ ਕੋਈ ਚਰਚਾ ਕੀਤੀ ਗਈ ਹੈ?
ਵੇਖੋ, ਇਹ ਦਵਾਈਆਂ ਤੇ ਵੀ ਹੋਈ ਆ, ਸਾਰਾ ਕੁਝ ਹੋਇਆ ਤਾਂ ਹੈ, ਪਰ ਉਹ ਕਹਿੰਦੇ ਨੇ ਕਰ ਰਹੇ ਜੀ, ਅਸੀਂ ਮਸਲੇ ਹੱਲ ਹੁਣ ਕਰ ਦਿਆਂਗੇ। ਅਸੀਂ ਥੋੜ੍ਹਾ ਜਿਹਾ ਲੇਟ ਪਹੁੰਚੇ, ਸ਼ਾਇਦ ਮੇਰੇ ਤੋਂ ਪਹਿਲਾਂ ਡਿਸਕਸ਼ਨ ਇਹਦੇ ਉੱਤੇ ਹੋ ਗਈ ਹੋਵੇ।
ਬਾਕੀ ਸਰਕਾਰ ਆਸ਼ਵਾਸਨ ਦੇ ਰਹੀ ਹੈ ਵੀ ਇਹ ਮਸਲੇ ਹੱਲ ਕਰ ਦਾਂਗੇ।
ਹਾਂ, ਸਰਕਾਰ ਕਹਿ ਰਹੀ ਹੈ ਕਿ ਜਦ ਤੁਹਾਡੇ ਮਸਲੇ ਨੇ ਅਸੀਂ ਹੱਲ ਇਹਨਾਂ ਨੂੰ ਕਰ ਦੇਵਾਂਗੇ ਔਰ ਪਹਿਲ ਦੇ ਆਧਾਰ ਤੇ ਕਰਾਂਗੇ। ਅੱਗੇ ਦੇਖੋ ਕਿੰਨੇ ਕਰਦੇ ਨੇ, ਕਿੰਨੇ ਰਹਿੰਦੇ ਨੇ, ਕਿੰਨੇ ਪੋਲੇ ਪੈਰੀਂ ਕਰ ਦਿੰਦੀ ਹੈ ਸਰਕਾਰ, ਕਿੰਨੇ ਸਾਨੂੰ ਧੱਕੇ ਦੇ ਨਾਲ ਤੇ ਜ਼ਬਰਦਸਤੀ ਤੇ ਲੜਾਈ ਲੜ ਕੇ ਧਰਨੇ ਲਾ ਕੇ ਕਰਾਉਣੇ ਪੈਂਦੇ ਆ, ਉਹ ਆਪਾਂ ਬਾਅਦ ਚ ਦੇਖਾਂਗੇ। ਧੰਨਵਾਦ।
ਤਾਂ ਸਾਡੇ ਨਾਲ ਕਿਸਾਨ ਆਗੂ ਮੌਜੂਦ ਸੀਗੇ ਅੱਜ, ਜਿਨ੍ਹਾਂ ਦੀ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਬੈਠਕ ਹੋਈ ਹੈ। ਇਸ ਬੈਠਕ ਦੇ ਵਿੱਚ ਕਈ ਮੁੱਦੇ ਜਿਹੜੇ ਨੇ ਉਹਦੇ 'ਤੇ ਚਰਚਾ ਵੀ ਕੀਤੀ ਗਈ, ਜਿਸ ਦੇ ਵਿੱਚ MSP ਦਾ ਮੁੱਦਾ ਖਾਸ ਰਿਹਾ ਤੇ ਜਿਹੜੇ ਖੇਤਾਂ ਦੇ ਵਿੱਚ ਜੰਗਲੀ ਜਾਨਵਰਾਂ ਨੇ ਕਹਿਰ ਮਚਾਈ ਆ, ਉਸ ਦੇ ਉੱਤੇ ਕਿਸਾਨਾਂ ਨੂੰ ਲਾਇਸੈਂਸ, ਜਿਹੜੇ ਹਥਿਆਰਾਂ ਦੇ ਲਾਇਸੈਂਸ ਵੀ ਅਪਲਾਈ ਹੋਣਗੇ। ਤਾਂ ਕਿਤੇ ਨਾ ਕਿਤੇ ਜਿਹੜੀ ਅੱਜ ਮੀਟਿੰਗ ਹੋਈ ਹੈ, ਕਿਸਾਨਾਂ ਦਾ ਇਹ ਗੱਲ ਖਾਸ ਤੌਰ 'ਤੇ ਕਹਿਣਾ ਹੈ ਕਿ ਮੀਟਿੰਗ ਤਾਂ ਹੋ ਚੁੱਕੀ ਹੈ, ਪਰ ਸਰਕਾਰ ਮੰਗਾਂ ਮੰਨਦੀ ਹੈ ਜਾਂ ਨਹੀਂ, ਉਹ ਸਮਾਂ ਹੀ ਦੱਸੂਗਾ। ਚੰਡੀਗੜ੍ਹ ਤੋਂ ਅਭਿਸ਼ੇਕ ਮੈਨ ਦੀ ਰਿਪੋਰਟ, Punjab Tak.